ਬਸ ਠੀਕ।
ਸਭ ਤੋਂ ਪਹਿਲਾਂ ਤਾਂ ਮੈਂ ਕਾਲਾ ਪਾਣੀ ਮੋਰਚਾ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਇਨੀਸ਼ੀਏਟਿਵ ਲਿਆ। ਪਹਿਲਾਂ ਮੱਤੇਵਾੜੇ ਵੀ ਤੁਸੀਂ ਬਹੁਤ ਸਟਰਗਲ ਕੀਤੀ ਔਰ ਉਹਦੇ ਵਿੱਚ ਕਾਫੀ ਸਕਸੈਸ ਵੀ ਮਿਲੀ, ਪਰ ਕਈ ਚੀਜ਼ਾਂ ਸਰਕਾਰਾਂ ਜਿਹੜੀਆਂ ਉਹ ਨਹੀਂ ਹੋਣ ਦਿੰਦੀਆਂ। ਮੈਂ ਕੋਈ ਟੈਕਨੀਕਲ ਬੰਦਾ ਤਾਂ ਨਹੀਂ ਹੈ ਕਿ ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਹੈ, ਲੇਕਿਨ ਐਡਮਿਨਿਸਟ੍ਰੇਟਿਵਲੀ ਔਰ ਪੋਲੀਟੀਕਲੀ
ਹਾਂਜੀ, ਸਤਿ ਸ਼੍ਰੀ ਅਕਾਲ।
ਜਿੰਨੀ ਕੁ ਗੱਲ ਮੈਨੂੰ ਹੁਣ ਤੱਕ ਸਮਝ ਆਈ ਆ ਕਿ
ਮੈਂ ਜੇ ਸੈਮੀਨਾਰ 'ਚ 4 ਵਜੇ ਠੀਕ।
ਹੌਲੀ ਹੌਲੀ ਪੋਲੀਟੀਸ਼ੀਅਨਸ ਨੇ ਤੇ ਬਿਊਰੋਕਰੈਟਸ ਨੇ ਟੈਕਨੋਕਰੈਟਸ ਬਾਹਰ ਕੱਢ ਦਿੱਤੇ ਤੇ ਉਹ ਜਿੰਨੇ ਵੀ ਅਸੀਂ ਪ੍ਰੋਜੈਕਟ ਜਿਹੜੇ ਆ ਉਹ ਕਨਸੀਵ ਕਰਦੇ ਆ, ਉਹਦੇ ਵਿੱਚ ਟੈਕਨੀਕਲ ਇਨਪੁਟ ਬਹੁਤ ਥੋੜੀ ਹੁੰਦੀ ਹੈ। ਐਕਚੁਅਲੀ ਬਿਊਰੋਕਰੈਟ ਆਪਣੇ ਆਪ ਨੂੰ ਸੈਮੀ ਗੋਡ ਕਿਤੇ ਨਾ ਕਿਤੇ ਕੰਸੀਡਰ ਕਰਦਾ ਤੇ ਪੋਲੀਟੀਸ਼ੀਅਨ ਦੀ ਜਿਹੜੀ ਲੱਤ ਹੈ ਉਹ ਇੱਕ ਤਾਂ ਵਿਆਹਾਂ ਭੋਗਾਂ 'ਚ ਹੁੰਦੀ ਆ ਤੇ ਇੱਕ ਉਹ ਇਹਦੇ ਵਿੱਚ ਟਾਈਮ ਨਹੀਂ ਕੱਢਦਾ। ਔਰ ਜਿਹਦਾ ਰਿਜ਼ਲਟ ਕੀ ਨਿਕਲਦਾ ਕਿ ਉਹ ਜਿੰਨੇ ਵੀ ਪ੍ਰੋਜੈਕਟ ਹੁੰਦੇ ਆ ਉਹਦੇ ਵਿੱਚ ਟੈਕਨੀਕਲ ਇਨਪੁਟ ਨਾ ਹੋਣ ਕਰਕੇ ਉਹਦੇ ਜਿਹੜੇ ਅਲਟੀਮੇਟਲੀ ਰਿਜ਼ਲਟਸ ਹੈ ਉਹ ਬੜੇ ਮਾੜੇ ਆਉਂਦੇ ਆ। ਮੈਂ ਛੋਟੀ ਜਿਹੀ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ, ਕਿਉਂਕਿ ਜਦੋਂ ਮੈਂ ਅਕਾਲੀ ਦਲ ਚ ਐਮਐਲਏ ਸੀ ਤੇ ਉਹਦੇ ਵਿੱਚ ਇੱਕ ਵੇਸਟ ਮੈਨੇਜਮੈਂਟ ਪ੍ਰੋਜੈਕਟ ਜਿਹੜਾ ਉਹ ਉਦੋਂ ਕਨਸੀਵ ਹੋਇਆ ਸੀ ਤੇ ਉਹ ਮੇਰੇ ਹਲਕੇ 'ਚ 4 ਸ਼ਹਿਰਾਂ ਦਾ ਕੂੜਾ ਆਉਣਾ ਸੀ। ਜਦੋਂ ਮੈਂ ਉਹਦਾ ਬੇਸਿਕ ਮੈਨੂਅਲ ਦੇਖਿਆ ਤੇ ਉਹਦੇ ਵਿੱਚ 500 ਮੀਟਰ ਦੇ ਵਿੱਚ ਕੁਝ ਨਹੀਂ ਹੋਣਾ ਚਾਹੀਦਾ, ਲੇਕਿਨ 500 ਮੀਟਰ ਦੇ ਵਿੱਚ ਲਗਭਗ 20,000 ਡੰਗਰ ਸੀ ਤੇ 10,000 ਦੀ ਪਾਪੂਲੇਸ਼ਨ ਸੀ। ਤੇ ਜਦੋਂ ਮੈਂ ਥੋੜਾ ਜਿਹਾ ਹੋਰ ਡੀਪਲੀ ਦੇਖਿਆ, ਉਹਦੀ ਕੰਸੈਪਚੁਅਲਾਈਜੇਸ਼ਨ ਵੀ ਜਿੰਦਲਜ਼ ਨੇ ਕੀਤੀ ਸੀ, ਉਹਦੀ ਜਿਹੜਾ ਡਾਕੂਮੈਂਟ ਤਿਆਰ ਕੀਤਾ ਸੀ, ਟੈਂਡਰ ਡਾਕੂਮੈਂਟ, ਉਹ ਵੀ ਜਿੰਦਲ ਨੇ ਤਿਆਰ ਕੀਤਾ ਸੀ, ਉਹਦੀ ਅਲਾਟਮੈਂਟ ਵੀ ਜਿੰਦਲ ਨੂੰ ਹੀ ਹੋਈ। ਤੇ ਇਹ ਸਾਰਾ ਕੁਝ ਹੀ ਕਿਉਂਕਿ ਕਾਰਪੋਰੇਸ਼ਨ ਦੇ ਵਿੱਚੋਂ ਮਤਾ ਪੈ ਗਿਆ, ਉਹਦੇ ਤੋਂ ਬਾਅਦ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਲੀਅਰ ਕਰ ਦਿੱਤਾ, ਇੱਕ ਚੀਫ ਸੈਕਟਰੀ ਦੀ ਇੱਕ ਕਮੇਟੀ ਬਣੀ ਹੁੰਦੀ ਆ ਜਿਹੜੀ ਅਸੈਸਮੈਂਟ ਕਮੇਟੀ ਆ, ਉਹਦੇ ਤੋਂ ਵੀ ਥਰੂ ਹੋ ਗਿਆ, ਐਨਜੀਟੀ ਦੇ ਵਿੱਚ ਵੀ ਚਲਾ ਗਿਆ। ਤੇ ਅਸਲੀ ਗੱਲ ਹੈ ਆਊਟਡੇਟਡ ਟੈਕਨੋਲੋਜੀ ਸੀ ਚਾਈਨਾ ਦੀ, ਤੇ ਜਿਹੜੀ 1000 1100 ਡਿਗਰੀ ਤੇ ਇਨਸਿਨਰੇਸ਼ਨ ਕਰਦੀ ਸੀ, ਔਰ ਜੇ ਉਹਦੇ ਵਿੱਚ ਜਦੋਂ ਪਲਾਸਟਿਕ ਜਲਦੀ ਆ ਤਾਂ ਵਿਚ ਇਜ਼ ਉਹਦੇ ਵਿੱਚੋਂ ਜਿਹੜੀ ਡਾਇਆਕਸਿਨ ਗੈਸ ਨਿਕਲਦੀ ਆ ਵਿਚ is cancerous.
ਮੈਂ ਜਸਕੀਰਤ ਜੀ ਇੱਕੋ ਹੀ ਛੋਟੀ ਜੀ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਪ੍ਰੋਬਲਮ ਕਿੱਥੇ ਆ ਗਈ। ਮੈਨੂੰ ਲੱਗਦਾ ਹਜੇ ਸਾਡੇ ਚੋਂ ਗੁਲਾਮੀ ਗਈ ਨਹੀਂ ਹੈ। ਅਸੀਂ ਕਹਿਣ ਤੋਂ ਡਰਦੇ ਹਾਂ। ਜਿਹੜੀ ਪਾਵਰ 'ਚ, ਚਾਹੇ ਉਹ ਪਾਰਟੀ ਹੋਵੇ, ਚਾਹੇ ਉਹ ਬੰਦਾ ਹੋਵੇ, ਉਹਦੇ ਆਲੇ ਦੁਆਲੇ ਕੁਛ ਕੁ ਬੰਦੇ ਇਕੱਠੇ ਹੋ ਜਾਂਦੇ ਆ। ਜਿਹੜੀ ਪਾਵਰ ਕੋਰੀਡੋਰ ਹੁੰਦੀ ਆ, ਉਹ ਉਸ ਬੰਦੇ ਨੂੰ ਸਿੱਧਾ ਨਹੀਂ ਹੋਣ ਦਿੰਦੇ। ਉਹ ਕਹਿੰਦੇ ਜੀ ਉਹ ਤੁਹਾਡੇ ਵਰਗਾ ਨਾ ਪੈਦਾ ਹੋਣਾ, ਨਾ ਪੈਦਾ ਹੋਇਆ। ਇਹਦੇ ਕਰਕੇ ਮੈਨੂੰ ਲੱਗਦਾ ਕਿ ਸਾਡੇ ਹਜੇ ਤੱਕ ਅਸੀਂ ਗੁਲਾਮੀ ਜਿਹੜੀ 1000-1200 ਸਾਲ ਦੀ ਆ, ਸਾਡੇ ਲਫ਼ਜ਼ਾਂ ਦੇ ਵਿੱਚ ਜਨਾਬ, ਤੁਹਾਡੇ ਵਰਗਾ ਪੈਦਾ ਨਹੀਂ ਹੋਇਆ, ਤੁਹਾਡੇ ਵਰਗਾ ਪੈਦਾ ਹੋਣਾ ਨਹੀਂ ਹੈ। ਇਹ ਸਾਰੀਆਂ ਸਮੱਸਿਆਵਾਂ ਸਾਡੇ 'ਚ ਹਜੇ ਹੈਗੀਆਂ, ਐਗਜ਼ਿਸਟ ਕਰਦੀਆਂ। ਔਰ ਜਿੰਨੀਆਂ ਵੀ, ਕਿਉਂਕਿ ਜੇ ਇਹਦੇ ਵਿੱਚ ਟੈਕਨੋਕਰੈਟਸ ਨਹੀਂ ਹੁੰਦੇ, ਕਿਉਂਕਿ ਦੇਖੋ ਗੱਲਾਂ ਕਈ ਵਾਰੀ ਅਸੀਂ ਬਹੁਤ ਕਰ ਲੈਂਦੇ ਆ ਕਿ ਆ ਵੀ ਹੋਣਾ ਚਾਹੀਦਾ, ਆ ਵੀ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਕੋਈ ਸੁਪਰ ਇੰਟੈਲੀਜੈਂਟ ਇੰਨਾ ਹੁੰਦਾ ਨਹੀਂ ਵੀ ਜਿਹਨੂੰ ਹਰ ਫੀਲਡ ਦੀ ਨੌਲੇਜ ਹੋਵੇ। ਉਹਦੇ ਲਈ ਐਕਸਪਰਟਸ ਹੁੰਦੇ ਆ। ਮੰਨ ਲਓ ਇੱਕ ਡਾਕਟਰ ਆ, ਜੇ ਉਹਦਾ 40-50 ਸਾਲ ਦਾ ਤਜਰਬਾ, ਉਹਨੂੰ ਇਨ ਐਂਡ ਆਊਟ ਪਤਾ ਹੁੰਦਾ ਕਿ ਐਕਚੁਅਲੀ ਇੱਥੇ ਹੋਣਾ ਕੀ ਆ ਤੇ ਇਹਦੇ ਅਲਟੀਮੇਟਲੀ ਰਿਜ਼ਲਟ ਕੀ ਨਿਕਲਣੇ ਆ। ਲੇਕਿਨ ਬਦਕਿਸਮਤੀ ਇਹ ਆ ਕਿ ਜਿਹੜਾ ਉਹਨੂੰ ਫਾਈਨਲ ਅਥਾਰਟੀ ਹੁੰਦਾ, ਉਹਨੂੰ ਵੀ ਨਹੀਂ ਕੁਝ ਪਤਾ ਹੁੰਦਾ ਤੇ ਜਿਹਨੇ ਉਹਦੀ ਡਾਕੂਮੈਂਟੇਸ਼ਨ ਕੀਤੀ ਹੁੰਦੀ, ਉਹਨੂੰ ਵੀ ਕੁਝ ਨਹੀਂ ਪਤਾ। ਮੋਟੀ ਮੋਟੀ ਜੀ ਗੱਲ ਪਤਾ ਹੁੰਦੀ ਆ, ਲੇਕਿਨ ਅਲਟੀਮੇਟਲੀ ਕੁਝ ਨਹੀਂ ਪਤਾ। ਉਹ ਹੋਇਆ ਵੀ ਇਸ ਕਰਕੇ ਆ ਕਿ ਸਾਡੀ ਪੋਲੀਟੀਕਲ ਸਿਸਟਮ ਦੇ ਵਿੱਚੋਂ ਇੰਟੈਲੈਕਚੁਅਲਸ ਦੀ ਪਾਰਟਿਸਿਪੇਸ਼ਨ ਵੀ ਘਟ ਗਈ ਤੇ ਟੈਕਨੋਕਰੈਟਸ ਦੀ ਪਾਰਟਿਸਿਪੇਸ਼ਨ ਵੀ ਘਟ ਗਈ। ਰੀਜ਼ਨ ਬਹੁਤ ਹੈਗੇ ਆ, ਜੇ ਆਪਾਂ ਉਹਨੂੰ ਡਿਸਕਸ ਕਰਨਾ ਹੋਵੇ ਤਾਂ ਬਹੁਤ ਕੁਝ ਹੈਗਾ। ਲੇਕਿਨ ਜੇ ਸਿੰਪਲੀ ਅਸੀਂ ਸਾਰੇ ਜਣੇ ਰਲ ਕੇ ਜਿਹੜੀਆਂ ਟੈਕਨੀਕਲ ਟੀਮਸ ਆ ਹਰ ਮਿਨਿਸਟਰੀਜ਼ ਦੇ ਵਿੱਚ ਹੋਣ, ਤਾਂ ਕਿ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆ, ਜਦੋਂ ਵੀ ਇਹ ਕਨਸੈਪਚੁਅਲਾਈਜੇਸ਼ਨ ਹੁੰਦੀ ਆ, ਕਿਉਂਕਿ ਇੱਕ ਤਾਂ ਹੁੰਦਾ ਕਿ ਬੰਦ ਕਰ ਦੇਣਾ। ਬੰਦ ਕਰ ਦੇਣਾ ਦਾ ਮਤਲਬ ਇਹ ਹੁੰਦਾ ਕਿ ਉਦੋਂ ਅਗਲੇ ਪਾਸੇ ਜੋ ਹੋਣਾ ਉਹ ਫਿਰ ਹਰ ਚੀਜ਼ ਦਾ ਖਲਾਰਾ ਹੀ ਆ ਉਹਦੇ ਵਿੱਚੋਂ, ਕਿਉਂਕਿ ਡੈਮੋਕ੍ਰੈਟਿਕਲੀ ਅਸੀਂ, ਡੈਮੋਕ੍ਰੇਸੀ ਬਹੁਤ ਬਿਊਟੀਫੁਲੀ ਡਿਜ਼ਾਈਨਡ ਪ੍ਰੋਗਰਾਮ ਸੀ, ਪਰ ਅਸੀਂ ਫੇਲ ਹੋ ਗਏ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਿਸੇ ਨੂੰ ਇਹ ਗੱਲ ਕਹਿਣ ਦੀ ਜੁਰਤ ਨਹੀਂ ਰੱਖਦੇ ਵੀ ਹਾਂ ਵੀ ਇਹ ਗੱਲ ਗਲਤ ਹੈਗੀ ਆ। ਤਾਂ ਅਸੀਂ ਕਹਿੰਦੇ ਆ ਵੀ ਨਹੀਂ ਨਹੀਂ ਯਾਰ, ਕਰ ਲੈਣ ਦਿਓ ਜੀ, ਕਰ ਲੈਣ ਦਿਓ। ਅੱਛਾ, ਬਿਊਰੋਕਰੈਟ ਜਿਹੜਾ ਉਹ ਇੱਕ ਪੇਪਰ ਦੇ ਕੇ ਆਇਆ, ਉਹਨੂੰ ਐ ਲੱਗਣ ਲੱਗ ਪਿਆ ਵੀ ਮੈਂ ਤਾਂ ਵੀ ਰੱਬ ਤੋਂ ਬਾਅਦ ਜੇ ਕੋਈ ਗੱਲ ਹੈਗੀ ਆ ਤਾਂ ਮੇਰੀ ਹੋਈ ਆ। ਉਹਦੇ ਤੋਂ ਬਾਅਦ ਜੁਡੀਸ਼ੀਅਲ ਸਿਸਟਮ, ਹੁਣ ਆਪਾਂ ਸਾਰੇ ਦੇਖ ਹੀ ਸਕਦੇ ਆ ਵੀ ਹੁਣ ਜੁਡੀਸ਼ਰੀ ਦਾ ਹਾਲ ਕੀ ਹੋ ਗਿਆ। ਉਹਦੇ ਕਾਰਨ ਸਾਡੀਆਂ ਏਜੰਸੀਜ਼ ਵੀ ਹੈਗੀਆਂ, ਕਿਉਂਕਿ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਦੇ ਆ ਤੇ ਉਹਦੇ ਵਿੱਚੋਂ ਨਿਕਲਣਾ ਕੁਝ ਨਹੀਂ ਹੁੰਦਾ, ਤੇ ਉਹ ਵੀ ਇੱਕ ਰੀਜ਼ਨ ਆ, ਲੇਕਿਨ ਕਰੈਕਟਰ ਵੀ ਇੱਕ ਰੀਜ਼ਨ ਆ।
ਤੇ ਜਿਹਨੇ ਲੋਕਾਂ ਦੇ ਵਿੱਚ ਲੈ ਕੇ ਆਉਣਾ ਹੁੰਦਾ, ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਹੈ, ਉਹਦਾ ਵੀ ਜੋ ਪਿਛਲੇ ਸਮੇਂ ਦੇ ਵਿੱਚ ਹਾਲ ਹੋਇਆ, ਆਪਾਂ ਨੂੰ ਸਾਰਿਆਂ ਨੂੰ, ਕਿਸੇ ਨੂੰ ਭੁੱਲਿਆ ਨਹੀਂ। ਕਮ ਸੇ ਕਮ ਐਸ ਜਿਹੜਾ ਕਮਰਾ ਆ, ਇਹਦੇ ਅੰਦਰ ਤਾਂ ਕਿਸੇ ਨੂੰ ਕੋਈ ਗੱਲ ਭੁੱਲੀ ਨਹੀਂ ਹੈ ਕਿ ਜਿਹੜੀ ਖਾਸ ਕਰਕੇ ਪ੍ਰੈਸ ਹੈ, ਉਹਦੇ ਨਾਲ ਹੋਇਆ ਕੀ ਆ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਰ ਦਿੱਤਾ ਹੁਣ ਤਾਂ ਵੀ ਜੇ ਕੋਈ ਟਾਵਾਂ ਟਾਵਾਂ ਸਾਡਾ ਯੰਗ ਪੱਤਰਕਾਰ ਕੋਈ ਚੰਗੀਆਂ ਚੀਜ਼ਾਂ ਸਮਾਜ ਦੇ ਵਿੱਚ ਲਿਆ ਕੇ ਵੀ ਦਿੰਦਾ ਤੇ ਉਹਦੇ ਤੇ ਕਿਤੇ ਪਰਚਾ ਦਰਜ ਹੋ ਜਾਂਦਾ, ਕਿਤੇ ਉਹਦੀ ਜਿਹੜੀ ਸਾਰਾ ਕੁਛ ਹੀ ਜੋ ਉਹਦੇ ਨਾਲ ਜੋ ਵਾਪਰਦਾ, ਆਪਾਂ ਨੂੰ ਸਾਰਿਆਂ ਨੂੰ ਸਮਝ ਆਉਂਦੀ ਹੈ। ਸੋ ਅੱਜ ਲੜਾਈ ਉਸ ਲੈਵਲ ਦੀ ਹੈਗੀ ਆ। ਸੋ ਮੈਂ ਤਾਂ ਇਹ ਸਾਰੇ ਹਾਊਸ ਨੂੰ ਹੀ, ਕਿਉਂਕਿ ਕੋਈ ਜੇ ਕਹੀਏ ਨਾ ਕਿ ਇਹ ਕਾਂਗਰਸ ਨੇ ਇੱਦਾਂ ਕਰਤਾ, ਬੀਜੇਪੀ ਨੇ ਇੱਦਾਂ ਕਰਤਾ, ਫਲਾਨੇ ਨੇ ਇੱਦਾਂ ਕਰ ਦਿੱਤਾ, ਕਿਉਂਕਿ ਮਾੜਾ ਹੁਣ ਪਿੰਡ ਦੇ ਵਿੱਚ ਕਈ ਵਾਰੀ ਮੈਂ ਆਪਣੇ ਹਲਕੇ 'ਚ ਹੀ ਕਈ ਵਾਰੀ ਦੇਖਦਾ ਹੁੰਦਾ, ਮੈਂ ਕਈ ਵਾਰੀ ਜੇ ਚੰਗੇ ਬੰਦੇ ਨੂੰ ਕਹਾਂ ਵੀ ਯਾਰ ਤੂੰ ਪਿੰਡ ਦਾ ਸਰਪੰਚ ਬਣ ਜਾ, ਉਹ ਕਹਿੰਦਾ ਨਾ ਨਾ ਯਾਰ, ਇਹ ਬੜੀ ਮਾੜੀ ਗੱਲ ਆ, ਉਹ ਇਹ ਕਿਹੜਾ ਯਾਰ ਲੋਕਾਂ ਤੋਂ ਗਾਲਾਂ ਖਾਈ ਜਾਊਗਾ। ਅੱਛਾ, ਜੇ ਕਿਤੇ ਕਾਉਂਸਲਰ ਬਣਾਉਣਾ ਹੋਵੇ, ਉਹ ਵੀ ਇਹੀ ਗੱਲ ਕਰਦਾ ਕਿ ਹਾਂ ਬਈ। ਅੱਛਾ, ਵੈਸੇ ਤਾਂ ਜਿਹੜੇ ਵੱਡੇ ਲੀਡਰ ਆ ਨਾ, ਉਹ ਵੈਸੇ ਤਾਂ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਜੇ ਸਾਡੇ 'ਚ ਕੋਈ ਆਵੇ ਵੀ, ਉਹ ਸੋਚ ਨਾ ਸਕਦਾ ਹੋਵੇ, ਉਹ ਕਹਿ ਨਾ ਸਕਦਾ ਹੋਵੇ ਤੇ ਉਹਦੀ ਰੀੜ੍ਹ ਦੀ ਹੱਡੀ ਨਾ ਹੋਵੇ, ਤੇ ਉਹੋ ਜਿਹੇ ਨੂੰ ਅਸੀਂ ਪ੍ਰਮੋਟ ਕਰਨਾ। ਔਰ ਉਹਦਾ ਫਿਰ ਨਜ਼ਰੀਆ, ਉਹਦਾ ਨੈਟ ਰਿਜ਼ਲਟ ਕੀ ਨਿਕਲਦਾ? ਉਹਦਾ ਨੈਟ ਰਿਜ਼ਲਟ ਜੋ ਅਸੀਂ ਕਿਓਸ ਵੱਲ ਨੂੰ ਤੁਰੇ ਜਾ ਰਹੇ ਹਾਂ, ਜੋ ਅਸੀਂ ਕਿਓਸ ਵੱਲ ਨੂੰ ਤੁਰੇ ਜਾਂਦੇ, ਉਹਦਾ ਉਹ ਨੈਟ ਰਿਜ਼ਲਟ ਜਿਹੜਾ ਨਿਕਲਣਾ ਹੈਗਾ। ਸੋ ਮੈਨੂੰ ਤਾਂ ਕਈ ਵਾਰੀ ਖੁਦ ਮੈਂ ਕਨਫਿਊਜ਼ ਹੋ ਜਾਂਦਾ ਕਿ ਯਾਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਤੇ ਕਿੱਥੇ ਖੜ੍ਹੇ ਹਾਂ, ਕਿਉਂਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਇਹ ਕਾਨੂੰਨ ਦੇ ਮੁਤਾਬਕ ਨਹੀਂ ਆ, ਤੇ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਆ ਜਾਂ ਜਿਹੜੀਆਂ ਬਾਕੀ ਵੀ ਹੋਰ, ਕਿਉਂਕਿ ਮੈਨੂੰ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਟੋਟਲ ਸਿਸਟਮ ਜਿਹੜਾ ਉਹ ਕੋਲੈਪਸ ਕਰਨ ਵੱਲ ਨੂੰ ਤੁਰਿਆ ਜਾ ਰਿਹਾ। ਤੇ ਇਹਦੇ 'ਚ ਆਪਾਂ ਸਾਰਿਆਂ ਨੇ, ਕਿਉਂਕਿ ਦੋ ਤਰ੍ਹਾਂ ਨਾਲ ਹੁੰਦਾ, ਇੱਕ ਕਾਨੂੰਨ ਨਾਲ ਹੁੰਦਾ, ਇੱਕ ਕਿਰਦਾਰ ਨਾਲ ਹੁੰਦਾ। ਕਿਉਂਕਿ ਕੁਝ ਸੁਸਾਇਟੀਜ਼ ਆਪਣੇ ਕਿਰਦਾਰ ਨਾਲ, ਮੰਨ ਲਓ ਜੇ ਤੁਸੀਂ ਜਾਪਾਨ 'ਚ ਜਾਓਗੇ ਤੇ ਉੱਥੇ ਕੋਈ ਬੰਦੇ ਨੂੰ ਇਹ ਅਲਾਊਡ ਨਹੀਂ ਹੈ ਕਿ ਉਹ ਕੋਈ ਵੀ ਕੂੜਾ ਜਿਹੜਾ, ਕਿਸੇ ਕਿਸਮ ਦਾ ਵੀ ਕੂੜਾ, ਉਹ ਕਿਤੇ ਸੜਕ ਤੇ ਜਾਂ ਕਿਸੇ ਇਹੋ ਜਿਹੀ ਜਗ੍ਹਾ ਤੇ ਸਿੱਟ ਲਵੇ। ਉਹਨੇ ਉਹਦੀ ਡਸਟਬਿਨ 'ਚ ਹੀ ਜਾ ਕੇ ਜਾਣਾ ਹੈਗਾ, ਇੱਦੋਂ ਅਗਾਂਹ ਉਹਨੇ ਕਿਤੇ ਜਾਣਾ ਨਹੀਂ ਹੈ। ਲੇਕਿਨ ਅਸੀਂ ਤਾਂ ਬੇਸਿਕਲੀ ਕਈ ਵਾਰੀ ਗੱਲਾਂ ਅਸੀਂ ਬਹੁਤ ਬਈ ਕਈ ਵਾਰੀ ਕਰਕੇ ਬਹਿ ਜਾਂਦੇ ਹਾਂ। ਅੱਛਾ, ਬੰਦਾ ਮਰਸਡੀਜ਼ 'ਚ ਜਾਣ ਡਿਆ ਹੁੰਦਾ, ਕਈ ਵਾਰੀ ਕੂੜੇ ਦਾ ਲਿਫਾਫਾ ਚੱਕ ਕੇ ਔਰ ਐਨਵਾਇਰਮੈਂਟ ਦੀਆਂ ਗੱਲਾਂ ਕਰੂਗਾ ਉਹ, ਤੇ ਜਿਹੜਾ ਕੂੜੇ ਦਾ ਲਿਫਾਫਾ ਚੱਕ ਕੇ ਸੜਕ ਤੇ ਸਿੱਟ ਦਿੰਦਾ।
ਸੋ ਅੱਜ ਸਾਡੇ ਇੱਥੇ ਇੱਕ ਹਾਲਾਤ ਹੈਗੇ ਆ, ਪਰ ਜਿੱਥੋਂ ਤੱਕ ਇਸ ਪ੍ਰੋਬਲਮ ਦਾ ਸੋਲੂਸ਼ਨ ਹੈ, ਕਿਉਂਕਿ ਜਿੰਨਾ ਚਿਰ ਟੈਕਨੋਕਰੈਟਸ ਐਂਡ ਸਪੋਰਟ ਜਿਹੜੀ ਆ ਉਹ ਪਬਲਿਕ ਦੀ, ਕਿਉਂਕਿ ਜਿੰਨਾ ਚਿਰ ਪਬਲਿਕ ਦੀ ਸਪੋਰਟ ਨਹੀਂ ਆਉਂਦੀ, ਕਿਉਂਕਿ ਚੰਗੇ ਇਸ਼ੂਜ਼ ਨੂੰ ਅਸੀਂ, ਅਸਲੀ ਗੱਲ ਹੈ ਕਿ ਬਹੁਤਾ ਉਧਰ ਨੂੰ ਤੋਰਦੇ ਨਹੀਂ ਆ, ਨਾ ਸਾਨੂੰ ਬਹੁਤੀ ਜ਼ਿਆਦਾ ਪਬਲਿਕ ਸਪੋਰਟ ਇਸ ਗੱਲ ਦੀ ਮਿਲਦੀ ਆ। ਬੰਦੇ ਕਹਿੰਦੇ ਵੀ ਨਹੀਂ ਯਾਰ, ਚੱਲਦਾ ਕੰਮ, ਕੋਈ ਗੱਲ ਨਹੀਂ, ਚੱਲਣ ਲੈਣ ਦਿਓ। ਸੋ ਅੱਜ ਅਸੀਂ ਉੱਥੇ ਖੜ੍ਹੇ ਆ। ਸੋ ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ, ਕਿਉਂਕਿ ਸਾਡੇ ਕੋਲ ਸਾਫ਼ ਪਾਣੀ ਸੀ, ਸਾਫ਼ ਹਵਾ ਸੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡੀ ਸੁਸਾਇਟੀ ਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਹੈ, ਲੇਕਿਨ ਸਾਡੀ ਸੁਸਾਇਟੀ ਦੇ ਵਿੱਚ ਮਾੜੀਆਂ ਚੀਜ਼ਾਂ ਵੀ ਬਹੁਤ ਆ। ਅਸੀਂ ਇੰਨੇ ਕੁ ਕਮਰਸ਼ੀਅਲ ਹੋ ਗਏ ਕਿ ਅਸੀਂ ਹਰ ਚੀਜ਼ ਜਿਹੜੀ ਆ ਵੇਚਣ ਤੁਰ ਪਏ, ਔਰ ਉਹਦਾ ਨੈਟ ਰਿਜ਼ਲਟ ਇਹ ਨਿਕਲ ਰਿਹਾ ਕਿ ਅੱਜ ਜਿਹੜਾ ਸਾਡੇ ਆਉਣ ਵਾਲਾ ਸਮਾਂ ਆ, ਕਿਉਂਕਿ ਵਰਤਮਾਨ ਸਭ ਤੋਂ ਪਾਵਰਫੁਲ ਸਮਾਂ ਹੁੰਦਾ, ਲੇਕਿਨ ਵਰਤਮਾਨ ਸਮੇਂ ਦੇ ਵਿੱਚ ਕੋਈ ਬੋਲਣ ਨੂੰ ਤਿਆਰ ਨਹੀਂ ਹੈ। ਹਰ ਬੰਦਾ ਕਹਿੰਦਾ ਵੀ ਲਓ ਜੀ, ਸਾਡੀ ਪਾਰਟੀ ਤਾਂ ਬੜੀ ਚੰਗੀ ਆ। ਮੈਂ ਤਾਂ ਕਹਿੰਦਾ ਯਾਰ, ਸਾਡੇ ਕੋਲ ਵੀ ਗਲਤੀਆਂ ਹੁੰਦੀਆਂ, let us work together. ਕਿਹਦੇ ਕੋਲੋਂ ਗਲਤੀਆਂ ਨਹੀਂ ਹੁੰਦੀਆਂ? ਕੌਣ ਪੂਰਾ ਕੰਪਲੀਟ ਇਨਸਾਨ ਤਾਂ ਕੋਈ ਹੈ ਨਹੀਂ। ਲੇਕਿਨ ਆਪਾਂ ਥੋੜ੍ਹਾ ਜਿਹਾ ਇਸ ਨਜ਼ਰੀਏ ਨੂੰ, ਔਰ ਦੂਸਰਾ ਅੱਜ ਸੋਸ਼ਲ ਮੀਡੀਆ ਤੇ ਜੋ ਕੁਝ ਪਰੋਸਿਆ ਜਾ ਰਿਹਾ, ਐਕਚੁਅਲੀ ਉਹ ਵੀ ਪੋਲਿਊਸ਼ਨ ਹੀ ਆ। ਮੈਨੂੰ ਲੱਗਦਾ ਬੰਦੇ ਡਰਨ ਲੱਗ ਪਏ ਵੀ ਯਾਰ, ਕੋਈ ਕੁਝ ਕਰਨ ਨਾਲੋਂ ਨਾ ਹੀ ਕਰੋ ਤਾਂ ਚੰਗਾ, ਕਿਉਂਕਿ ਹਰ ਬੰਦਾ ਜਿਹੜਾ ਮੇਰੇ ਵਰਗਾ ਕਿਤੇ ਰਾਜਪੁਰਾ ਵੀ ਨਹੀਂ ਲੰਘਿਆ ਹੁੰਦਾ, ਉਹ ਵੀ ਕਿਤੇ ਨਾ ਕਿਤੇ ਯੂਕਰੇਨ ਦੀ ਤੇ ਰਸ਼ੀਆ ਦੀ ਲੜਾਈ ਤੇ ਕਮੈਂਟ ਕਰਨ ਡਿਆ ਹੁੰਦਾ। ਸੋ ਇਸ ਕਰਕੇ ਆਪਾਂ ਸਾਰੇ ਜਣੇ ਸੁਹਿਰਦ ਹੋਈਏ ਯਾਰ, ਕਿਉਂਕਿ ਸੁਹਿਰਦਤਾ ਦੀ ਜ਼ਰੂਰਤ ਹੈਗੀ ਆ। ਆ ਨੌਜਵਾਨ ਸਾਡੇ ਵੱਲ ਨੂੰ ਦੇਖਦੇ ਆ ਕਿ ਹਾਂ ਵੀ ਇਹ ਕੀ ਕਰਦੇ ਆ, ਕਿਉਂਕਿ ਮੇਰੀ ਤਾਂ ਲੜਾਈ ਜੇ ਪਹਿਲਾਂ ਵੀ ਰਹੀ, ਐਨਵਾਇਰਮੈਂਟ ਦੀ ਰਹੀ ਆ, ਉਹ ਇਸ ਕਰਕੇ ਰਹੀ। ਮੈਂ ਅਕਾਲੀ ਦਲ ਵੀ, ਸੱਚੀ ਗੱਲ ਹੈ, ਇਸ ਕਰਕੇ ਛੱਡਿਆ ਸੀ। ਇੱਕ ਪਾਸੇ ਮੇਰੇ ਹਲਕੇ ਦੇ 10,000 ਲੋਕ ਸੀਗੇ ਤੇ 20,000 ਡੰਗਰ ਸੀ। ਤੇ ਫਿਰ ਜਦੋਂ ਮੈਂ NGT ਦੇ ਵਿੱਚ ਆਪ ਐਪਲੀਕੇਸ਼ਨ ਦੇ ਕੇ ਤੇ ਉਹਦੇ ਵਿੱਚ ਪਾਰਟੀ ਬਣਿਆ, ਅਸਲੀ ਗੱਲ ਹੈ, ਅਸਲੀ ਗੱਲ ਮੈਨੂੰ ਉਦੋਂ ਪਤਾ ਲੱਗੀ ਕਿ ਜਿਹੜਾ NGT ਦਾ ਚੇਅਰਮੈਨ ਸੀ, ਉਹਦੀ ਲੜਕੀ ਜਿਹੜੀ ਐਡਵੋਕੇਟ ਸੀ, ਉਹ ਜਿੰਦਲਾਂ ਲਈ ਉੱਥੇ ਪੇਸ਼ ਹੋਈ। ਕਿਉਂਕਿ ਮੈਂ ਕਿਹਾ ਇਹ ਦਾਲ 'ਚ ਕਾਲਾ ਨਹੀਂ, ਇਹ ਤਾਂ ਦਾਲ ਹੀ ਕਾਲੀ ਆ। ਕਿਉਂਕਿ ਜਦੋਂ ਅਸੀਂ ਸੁਸਾਇਟੀ ਦੇ ਵਿੱਚ ਇੰਨੀ ਕਮਰਸ਼ੀਅਲਾਈਜੇਸ਼ਨ, ਸਾਰਾ ਕੁਝ ਹੀ ਥੱਲਿਓਂ ਹੋਇਆ ਵੀ, ਕਿਉਂਕਿ ਰੈਜ਼ੋਲੂਸ਼ਨ ਵੀ ਪਿਆ, ਹਰ ਚੀਜ਼ ਉੱਥੇ ਗਈ, ਲੇਕਿਨ ਉਹਦਾ ਫਿਰ ਨੈਟ ਰਿਜ਼ਲਟ ਇਹ ਨਿਕਲਿਆ ਵੀ ਫਿਰ ਮੈਂ ਲੱਗਣ ਨਹੀਂ ਦਿੱਤਾ। ਮੈਂ ਕਿਹਾ ਚਲੋ ਜੀ, ਕਿਉਂਕਿ ਮੈਂ ਕਿਹਾ ਇਹ ਨਹੀਂ ਹੋਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਉੱਥੇ ਲੋਕਾਂ ਨੇ ਸਾਥ ਦਿੱਤਾ ਔਰ ਉਹ ਮੈਂ ਉੱਥੇ ਲੱਗਣ ਨਹੀਂ ਦਿੱਤਾ। ਇਹ ਠੀਕ ਆ ਵੀ ਉਹਦੀਆਂ ਹੋਰ ਪ੍ਰੋਬਲਮਸ ਸਾਡੇ ਹੋਰ ਸਿਟੀ ਦੇ ਵਿੱਚ ਕਾਫੀ ਆਈਆਂ ਜਾਂ ਹੋਰ ਵੀ ਸਮੱਸਿਆਵਾਂ ਆਈਆਂ, ਪਰ ਅਸਲੀ ਗੱਲ ਹੈ ਆਪਾਂ ਨੂੰ ਵੀ ਇਹਦੇ ਲਈ ਲੜਨਾ ਤਾਂ ਪਊਗਾ ਔਰ ਆਪਾਂ ਸਾਰੇ ਜਣੇ ਇਹਦੇ ਲਈ ਸੁਹਿਰਦਤਾ ਨਾਲ ਲੜੀਏ, ਸਿਆਣਪ ਨਾਲ ਵੀ ਲੜੀਏ, ਜੋਸ਼ ਤੇ ਹੋਸ਼ ਦੇ ਸੁਮੇਲ ਨਾਲ, ਕਿਉਂਕਿ ਜਿੱਥੇ ਇੰਟੈਲੈਕਚੁਅਲਸ ਦੀ ਜ਼ਰੂਰਤ ਹੈ ਆਪਾਂ ਉਹ ਯੂਜ਼ ਕਰੀਏ, ਜਿੱਥੇ ਪ੍ਰੈਸ ਨੂੰ ਰਿਕੁਐਸਟ ਕਰਦਾ ਵੀ ਉਹ ਵੀ, ਕਿਉਂਕਿ ਇਹਦੇ ਤੇ ਸਰਕਾਰ ਦਾ ਇਦਾਂ ਦਾ ਦਬਾਅ ਨਹੀਂ, ਇਹ ਤਾਂ ਕਿਉਂਕਿ ਮੈਂ ਸਮਝਦਾ ਕਈ ਵਾਰੀ ਸਟੋਰੀਆਂ ਪ੍ਰੈਸ ਹੋਰ ਹੀ ਬਣਾਉਣ ਲੱਗ ਪੈਂਦੀ ਆ, ਕਿਉਂਕਿ ਹੋ ਸਕਦਾ ਐਸ ਵੀ ਸੈਮੀਨਾਰ ਦੀਆਂ ਸਟੋਰੀਆਂ ਕਿਸੇ ਹੋਰ ਪਾਸੇ ਨੂੰ ਤੁਰ ਪੈਣ। ਇਹ ਕਰਦੇ ਆ, ਇਹ ਮੈਨੂਪਲੇਟ ਵੀ ਕਰਦੇ ਆ, ਸਾਰਾ ਕੁਝ ਹੀ ਕਰਦੇ ਆ, ਲੇਕਿਨ ਆਪਾਂ ਇਹਦੇ ਸੁਹਿਰਦਤਾ ਨਾਲ ਅੱਗੇ ਵਧੀਏ ਔਰ ਜਿੱਥੇ ਸਾਡੀ ਜ਼ਰੂਰਤ ਹੈਗੀ ਆ, ਕਿਉਂਕਿ ਚਾਹੇ ਮੱਤੇਵਾੜਾ ਦੀ ਆ ਚਾਹੇ ਅਦਰਵਾਈਜ਼ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ, ਕਿਉਂਕਿ ਕਈ ਵਾਰੀ ਇਹ ਠੀਕ ਗੱਲ ਹੈ, ਬਲਵਿੰਦਰ ਕੁਮਾਰ ਜੀ ਨੇ ਗੱਲ ਕੀਤੀ ਵੀ ਕਈ ਵਾਰੀ ਪਾਰਟੀ ਵੱਲੋਂ ਤੁਸੀਂ ਕਈ ਵਾਰੀ ਕਾਲ ਦਿੰਦੇ ਆ ਤੇ ਫਿਰ ਉਹ ਸੋਚਦੇ ਆ ਵੀ ਇਹ ਫਲਾਨੀ ਪਾਰਟੀ ਦੀ ਹੈ, ਫਲਾਨੀ ਪਾਰਟੀ ਦੀ ਆ। ਹੁਣ ਸਮਾਂ ਆ ਗਿਆ। ਔਰ ਇੱਕ ਮੈਂ ਜ਼ਰੂਰ ਤੁਹਾਨੂੰ ਵੀ ਗੱਲ ਇਹ ਹਾਊਸ ਨੂੰ ਜ਼ਰੂਰ ਕਹੂੰਗਾ ਕਿ ਜਿੰਨੇ ਵੀ ਇੰਟੈਲੈਕਚੁਅਲਸ ਹੈ, ਜਿੰਨੇ ਵੀ ਟੈਕਨੋਕਰੈਟਸ ਹੈ, ਉਹ ਜ਼ਰੂਰ ਅੱਗੇ ਆਓ। ਆਪਾਂ ਕਹੀਏ ਨਾ ਕਿ ਹਾਂ ਬਈ ਇਹ ਕਿਸੇ ਹੋਰ ਦਾ ਕੰਮ ਹੈ, ਤੇ ਜੇ ਮਾੜੇ ਦੇ ਹੱਥ ਬੈਟਨ ਫੜਾ ਕੇ ਉਹਦੇ ਤੋਂ ਬਹੁਤ ਚੰਗੇ ਦਿਨਾਂ ਦੀ ਆਸ ਰੱਖਣੀ ਆ, ਫਿਰ ਆਪਣੀ ਵੀ ਬਹੁਤ ਇਹਦੇ ਵਿੱਚ ਮੈਨੂੰ ਕੋਈ ਬਹੁਤੀ ਸਮਝਦਾਰੀ ਨਹੀਂ ਲੱਗਦੀ। ਤੁਸੀਂ ਵੀ ਸਾਰੇ ਜਿਹੜੇ ਅੱਗੇ ਆਓ ਤਾਂ ਕਿ ਇਹਦੇ ਵਿੱਚੋਂ, ਕਿਉਂਕਿ ਹੁਣ ਪੋਲੀਟੀਸ਼ਨ ਦੀ ਹਾਲਾਤ ਤਾਂ ਇਹ ਹੋ ਗਈ ਆ ਭਈ ਬਹੁਤੇ ਲੋਕਾਂ ਨੂੰ ਤਾਂ ਹੌਲੀ ਹੌਲੀ ਲੋਕੀ ਸੱਦਣੋਂ ਹਟ ਗਏ। ਜੇ ਮੈਂ ਕਹਿੰਦਾ ਜੇ ਸਾਡੇ ਤੇ ਕਿਸੇ ਨੂੰ ਕੰਮ ਨਾ ਹੋਵੇ ਤਾਂ ਲੋਕੀ ਚਾਹ ਪਿਲਾਉਣੋਂ ਹਟ ਜਾਣ। ਰਿਐਲਿਟੀ ਇਹ ਆ, ਕਿਉਂਕਿ ਬਦਨਾਮ ਹੀ ਇੰਨੇ ਹੋ ਗਏ ਆ। ਬਦਨਾਮ ਇਸ ਕਰਕੇ ਹੋ ਗਏ ਆ, ਅਸਲੀ ਗੱਲ ਹੈ 80% ਕਰਪਟ ਜਿਹੜੇ ਆ ਉਹ ਬਿਊਰੋਕਰੈਟਸ ਆ। ਮੈਂ ਤਾਂ ਡਾਇਰੈਕਟਰ ਸਪੋਰਟਸ ਵੀ ਰਿਹਾ ਆ, ਕਿਉਂਕਿ ਕਿਸੇ ਨੂੰ ਨਹੀਂ ਪਤਾ, ਮੈਂ ਬਿਊਰੋਕਰੈਟ ਉਹਦਾ ਲਾਸਟ ਰਿਜ਼ੋਰਟ ਹੁੰਦੀ ਆ ਵੀ ਮੈਂ ਸਪੋਰਟਸ ਦਾ ਡਾਇਰੈਕਟਰ ਜਾਂ ਸੈਕਟਰੀ ਸਪੋਰਟਸ ਬਣਾ, ਤੇ ਕੀ ਜਿਹੜਾ ਪੋਲੀਟੀਸ਼ਨ ਆ ਉਹਦੀ ਵੀ ਸਭ ਤੋਂ ਉਹਦੇ ਤੋਂ ਅਖੀਰਲੀ ਸੋਚ ਹੁੰਦੀ ਆ ਵੀ ਜੇ ਯਾਰ ਮੈਨੂੰ ਸਪੋਰਟਸ ਮਹਿਕਮਾ ਨਾ ਹੀ ਮਿਲੇ ਤਾਂ ਚੰਗੀ ਗੱਲ ਹੈ। ਲੇਕਿਨ ਅਸੀਂ ਕਹਿੰਦੇ ਆ ਵੀ ਅਸੀਂ ਜਵਾਨੀ ਬਚਾਉਣੀ ਆ, ਅਸੀਂ ਕਹਿੰਦੇ ਤਾਂ ਪਬਲਿਕਲੀ ਇਹ ਆ ਵੀ ਅਸੀਂ ਜਵਾਨੀ ਬਚਾਉਣੀ ਆ। ਸੋ ਇਸ ਕਰਕੇ ਇਹ ਜਿੰਨਾ ਚਿਰ ਹਰ ਮਿਨਿਸਟਰੀਜ਼ ਦੇ ਵਿੱਚ ਜਿੰਨਾ ਚਿਰ ਟੈਕਨੋਕਰੈਟਸ ਦੀ ਟੀਮ ਨਹੀਂ, ਔਰ ਉਹ ਵੀ ਸੁਹਿਰਦ, ਕਿਉਂਕਿ ਟੈਕਨੋਕਰੈਟ ਵੀ ਸਾਰੇ ਕਈ ਵਾਰੀ ਮੈਨੂਪੂਲੇਸ਼ਨ ਹੋਰ ਤਰ੍ਹਾਂ ਦੀ ਕਰਨ ਲੱਗ ਪੈਂਦੇ। ਜਸਕੀਰਤ ਜੀ, ਆਪਾਂ ਵੀ ਇਸ ਸਮਾਜ ਦੇ ਵਿੱਚ ਹੀ ਰਹਿੰਦੇ ਹਾਂ, ਲੇਕਿਨ ਸੁਹਿਰਦ ਲੋਕ ਜਿਹੜੇ ਆ ਉਹਨਾਂ ਨੂੰ ਅੱਗੇ ਲੱਗਣ ਦੀ ਜ਼ਰੂਰਤ ਹੈ। ਔਰ ਤੁਸੀਂ ਸੁਹਿਰਦ ਟੀਮ ਜਿਹੜੀ ਆ ਇਹ ਬਣਾਈ ਆ, ਮੈਨੂੰ ਲੱਗਦਾ ਕਿ ਆਪਾਂ ਇਹਦੇ ਵਿੱਚ ਇੰਨਾ ਕੁ ਪ੍ਰੈਸ਼ਰ ਸਾਰੇ ਬਿਲਡ ਅਪ ਕਰ ਲਾਂਗੇ ਕਿ ਇਹਨੂੰ ਹੌਲੀ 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 ਚੰਗੇ ਪਾਸੇ ਨੂੰ ਜਿਹੜਾ ਉਹ ਤੋਰ ਲਾਂਗੇ। Thank you.
Thank you very much, sir.
ਮੈਨੂੰ ਖੁਸ਼ੀ ਹੈ ਕਿ ਤੁਸੀਂ ਕੋਈ ਥੋੜੀ ਐਡਵਾਈਸ ਵੀ ਦਿੱਤੀ ਹੈ ਸਾਨੂੰ, ਕਿਉਂਕਿ ਅਸੀਂ ਵੀ ਇਹ ਰਾਹ ਲੱਭ ਰਹੇ ਹਾਂ ਅੱਗੋਂ ਕਿ ਅਸੀਂ ਕੀ ਕਰਨਾ ਹੈ, ਕਿਉਂਕਿ ਸਰਕਾਰ ਕੀ ਕਰ ਰਹੀ ਹੈ ਇਹ ਤਾਂ ਨਜ਼ਰ ਆ ਹੀ ਰਿਹਾ ਹੈ। ਸਾਨੂੰ ਇਹ ਹੈਗਾ ਕਿ ਹੁਣ ਸਰਕਾਰ ਤੋਂ ਜੇ ਕੁਝ ਕਰਵਾਉਣਾ ਹੈ ਡੈਮੋਕ੍ਰੇਸੀ ਦੇ ਵਿੱਚ ਤੇ ਬੈਸਟ ਤਰੀਕਾ ਕੀ ਹੋ ਸਕਦਾ ਹੈ ਤੁਹਾਡਾ? ਮੈਨੂੰ ਵੈਸੇ ਇੱਕ ਉਹ ਪਤਾ ਨਹੀਂ ਉਹ ਸੁਜੈਸ਼ਨ ਤੁਸੀਂ ਸੀਰੀਅਸਲੀ ਦਿੱਤਾ ਹੈ ਕਿ ਸੈਮੀ ਜੋਕਿੰਗਲੀ ਕਿ ਬੰਦੇ ਇਕੱਠੇ ਕੀਤੇ ਤੇ ਫਿਰ ਕੰਮ ਹੋਇਆ। ਮਤਲਬ ਤੁਸੀਂ 10,000 ਬੰਦਾ ਤੁਹਾਡੇ ਮਗਰ ਸੀ ਤੇ ਕੰਮ ਹੋ ਗਿਆ। ਅਸੀਂ ਵੀ ਪਿੱਛੇ ਜੇ 10,000 ਦਾ ਇਕੱਠ ਲੁਧਿਆਣੇ 'ਚ ਕੀਤਾ ਇਸ ਮਸਲੇ ਦੇ ਉੱਤੇ, ਤੇ ਜੇ ਅਸੀਂ ਇਕੱਠ ਦੇ ਜ਼ੋਰ ਤੇ ਕੰਮ ਕਰਦੇ ਹਾਂ ਤੇ ਕੀ ਉਹ ਡੈਮੋਕ੍ਰੇਸੀ ਦੇ ਵਿੱਚ ਐਕਸੈਪਟੇਬਲ ਹੈ? ਮਤਲਬ ਥੋੜਾ ਜਿਹਾ ਬਾਰਡਰ ਲਾਈਨ ਦੇ ਨੇੜੇ ਤੇੜੇ ਸ਼ਾਇਦ ਗੱਲ ਜਾਂਦੀ ਹੈ। ਇਹਦਾ ਜੇ ਤੁਸੀਂ 1 ਮਿੰਟ 'ਚ ਜਵਾਬ ਦੇਣਾ ਚਾਹੋ ਤੇ ਕਾਈਂਡਲੀ।
ਇਹ ਅਸਲੀ ਗੱਲ ਹੈ, ਜਿਹੜੇ ਪੋਲੀਟੀਸ਼ਨ ਆ ਨਾ, ਇਹ ਨੰਬਰਾਂ ਤੋਂ ਡਰਦੇ ਆ। ਭਗਵੰਤ ਮਾਨ ਨਾ, ਭਗਵੰਤ ਮਾਨ ਨਹੀਂ, ਜਿਹੜਾ ਵੀ ਪੋਲੀਟੀਸ਼ਨ ਹੈ, ਇਹ ਨੰਬਰਾਂ ਤੋਂ ਡਰਦੇ ਆ ਵੀ ਯਾਰ ਜੇ ਇੰਨਾ ਹੋ ਗਿਆ ਤੇ ਇਦਾਂ ਹੋ ਗਿਆ। ਹਜੇ ਕਿ ਉਹਦੇ ਵਿੱਚ ਪੁਲਿਸ ਦਾ ਬਹੁਤ ਵੱਡਾ ਰੋਲ ਹੁੰਦਾ, ਜਿਹੜੀ ਸਾਡੇ ਸਿਮਰਨਜੀਤ ਮਾਨ ਸਾਹਿਬ ਬੈਠੇ ਹੈਗੇ ਆ, ਪੁਰਾਣੇ IPS officer ਵੀ ਹੈਗੇ ਆ, ਇਹ ਵੱਧ ਦੱਸ ਸਕਦੇ ਆ। ਪਰ ਅਸਲੀ ਗੱਲ ਹੈ ਕਿ ਜੇ ਆਪਾਂ ਸਾਰੇ ਇਸ ਗੱਲ ਲਈ ਇੰਨਾ ਕੁ ਪ੍ਰੈਸ਼ਰ ਬਿਲਡਅਪ ਹੋ ਜਾਵੇ, ਇਹ ਇਕੱਲਾ ਇਹ ਬੁੱਢਾ ਦਰਿਆ ਹੀ ਨਹੀਂ ਹੈ। ਮੇਰੇ ਹਲਕੇ ਦੇ ਵਿੱਚ 100 MLD ਇੱਕ ਟਰੀਟਮੈਂਟ ਪਲਾਂਟ ਲੱਗਾ ਆ ਔਰ ਪੁਰਾਣੀ ਟੈਕਨੋਲੋਜੀ ਦਾ, ਔਰ ਉਹਦਾ ਬਿਲਕੁਲ ਸਾਫ਼ ਨਹੀਂ ਹੋ ਰਿਹਾ, ਔਰ ਉਹ ਦੁਬਾਰਾ ਉੱਥੋਂ ਪਾਣੀ ਘੁੰਮ ਕੇ ਫੇਰ ਇੱਕ ਡਰੇਨ ਜਾਂਦੀ ਆ, ਉਹਨੂੰ ਗੜਾ ਡਰੇਨ ਕਹਿੰਦੇ ਆ, ਸਾਰਾ ਉਹਦੇ ਵਿੱਚ ਦੁਬਾਰਾ ਪਾ ਦਿੰਦੇ ਆ, ਔਰ ਉਹ ਜਾ ਕੇ ਜਿਹੜੀ ਸਾਡੀ ਵਹੀਂ ਆ, ਜਿਹੜੀ ਕਿਸੇ ਟਾਈਮ ਚਿੱਟੀ ਵਹੀਂ ਹੁੰਦੀ ਸੀ, ਔਰ ਉਹ ਉਹਦੇ ਵਿੱਚ ਜਾ ਕੇ ਰਲ ਜਾਂਦੀ ਆ। ਤੇ ਉਹ ਅਸਲੀ ਗੱਲ ਹੈ ਕਿ ਇਹ ਪੰਜਾਬ ਦੇ ਅਕ੍ਰੋਸ ਦਾ ਪੰਜਾਬ ਜਿਹੜੇ ਟੋਟਲ ਦਰਿਆ ਆ, ਉਹਦਾ ਸਾਰਿਆਂ ਦੀ ਸਮੱਸਿਆ ਹੈਗੀ ਆ। ਮੇਰਾ ਖਿਆਲ ਹੈ ਕਿ 1200 ਦੇ ਕਰੀਬ, 1242 ਜਿਹੜੇ ਆ ਉਹ ਇਨਲੈਟ ਜਿਹੜੇ ਆ ਅਲੱਗ-ਅਲੱਗ ਚੀਜ਼ਾਂ ਦੇ ਜਿਹੜੇ ਇਹਨਾਂ ਦਰਿਆਵਾਂ ਦੇ ਵਿੱਚ ਪੈ ਰਹੇ ਆ, ਔਰ ਮੇਰਾ ਖਿਆਲ ਇਹ ਆਫੀਸ਼ੀਅਲ ਲੈਵਲ ਦੀ ਸਟੇਟਮੈਂਟ ਹੈਗੀ ਆ।
Thank you, thank.